ਰਕੋ ਜਿੰਦਗੀ ਦੇ ਵਿੱਚ ਜੇ ਸਿੱਖ ਨੂੰ ਕੋਈ ਪ੍ਰਾਪਤੀ ਹੁੰਦੀ ਹੈ ਔਰ ਸਤਿਗੁਰੂ ਬਖਸ਼ਿਸ਼ ਕਰਦੇ ਨੇ ਮਾਨ ਵੜਿਆਈਆਂ ਵੀ ਉਹਦੀਆਂ ਨੇ ਜੇ ਆਪਣੇ ਸਿੱਖ ਦੀ ਝੋਲੀ 'ਚ ਪਾਉਂਦੇ ਨੇ ਤੇ ਫਿਰ ਸਿੱਖ ਨੂੰ ਤਾਂ ਵੈਸੇ ਸੁੱਤੇ ਜਾਗਦੇ ਉਹਦਾ ਸ਼ੁਕਰਾਨਾ ਕਰਨਾ ਹੀ ਚਾਹੀਦਾ ਪਰ ਸਾਡੇ ਵਾਸਤੇ ਸਭ ਤੋਂ ਪਵਿੱਤਰ ਤੇ ਸਭ ਤੋਂ ਸਰਵੱਚ ਸਥਾਨ ਜਿਹੜਾ ਹੈ ਉਹ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਜੀ ਦੇ ਦਰਾਰਾ ਹੈ ਸ਼੍ਰੀ ਦਰਬਾਰ ਸਾਹਿਬ ਜਿੱਥੇ ਆਣ ਕੇ ਸਿੱਖ ਹਮੇਸ਼ਾ ਹੀ ਸਤਿਗੁਰੂ ਦਾ ਸ਼ੁਕਰਾਨਾ ਕਰਦਾ ਤੇ ਉਹਦੇ ਕੋਲੋਂ ਦਤਾਂ ਵੀ ਮੰਗਦਾ ਮੈਂ ਵੀ ਅੱਜ ਉਹਦੇ ਚਰਨਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਥ ਘਰ ਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਏ ਜਾਣ ਤੇ ਸਤਿਗੁਰਾਂ ਦਾ ਸ਼ੁਕਰਾਨਾ ਕਰਨ ਵਾਸਤੇ ਉਹਨਾਂ ਦੇ ਚਰਨਾਂ 'ਚ ਨਤਮਸਤਕ ਹੋਇਆ ਅਰਦਾਸ ਬੇਨਤੀ ਕੀਤੀ ਕਿ ਸਤਿਗੁਰੂ ਸਭ ਤੇਰੀਆਂ ਦਾਤਾਂ ਨੇ ਤੇ ਆਪਣੇ ਸਿੱਖ ਦੀ ਝੋਲੀ ਦੇ ਵਿੱਚ ਆਪਣੀਆਂ ਬਖਸ਼ਿਸ਼ਾਂ ਤੇ ਵਿੜਿਆਈਆਂ ਦੀ ਦਾਤ ਪਾਈ ਤਾਂ ਕਿ ਤੇਰਾ ਸਿੱਖ ਜਿਹੜਾ ਹੈ ਜਿਸ ਦਰਦ ਨੂੰ ਲੈ ਕੇ ਜਿਸ ਪੀੜਾ ਨੂੰ ਲੈ ਕੇ ਇਸ ਜ਼ਿੰਦਗੀ ਵਿੱਚ ਹੁਣ ਤੱਕ ਪਹੁੰਚਿਆ ਹੈ ਜਿਹੜਾ ਕੌਮ ਦਾ ਦਰਦ ਹੈ ਜਿਹੜਾ ਪੰਥ ਦਾ ਦਰਦ ਹੈ ਜਿਹੜਾ ਸਿੱਖਾਂ ਦਾ ਦਰਦ ਹੈ ਜਿਹੜਾ ਪੰਜਾਬ ਦਾ ਦਰਦ ਹੈ ਉਸ ਦਰਦ ਨੂੰ ਜਿਹੜਾ ਆ ਦੇਸ਼ ਦੀ ਪਾਰਲੀਮੈਂਟ ਵਿੱਚ ਮੈਂ ਬਲੰਦ ਕਰ ਸਕਦਾ ਸੋ ਸਤਿਗੁਰਾਂ ਦੇ ਹਜ਼ੂਰ ਅੱਜ ਇਹੀ ਅਰਦਾਸ ਬੇਨਤੀ ਕਰਨ ਵਾਸਤੇ ਆਏ ਸੀ ਸਤਿਗੁਰੂ ਬਖਸ਼ਿਸ਼ਾਂ ਕਰਨ ਵਾਲੇ ਨੇ ਤੇ ਮੇਰਾ ਭਰੋਸਾ ਆ ਹਰ ਸਿੱਖ ਨੂੰ ਭਰੋਸਾ ਹੋਣਾ ਚਾਹੀਦਾ ਹੈ ਕਿ ਉਹ ਸਿੱਖ ਦੀ ਰੂਹ ਤੋਂ ਕੀਤੀ ਹੋਈ ਅਰਦਾਸ ਨੂੰ ਜਿਹੜੀ ਨਿਰਸਵਾਰਥ ਹੋ ਕੇ ਨਾਤ ਮੈਂ ਸਿਆਸੀ ਐ ਤੇ ਨਾ ਮੈਂ ਸਿਆਸਤ ਦਾ ਮਾਰ ਆ ਤੇ ਨਾ ਮੈਂ ਗੰਦੀ ਸਿਆਸਤ ਵਿੱਚ ਵਿਸ਼ਵਾਸ ਰੱਖਦਾ ਹਮੇਸ਼ਾ ਹੀ ਇੱਕ ਪੰਥ ਵਾਸਤੇ ਪੰਜਾਬ ਵਾਸਤੇ ਲੰਮੇ ਸੰਘਰਸ਼ ਕੀਤੇ ਐ ਜੇਲਾਂ ਵੀ ਕੱਟੀਆਂ ਨੇ ਔਰ ਜਦੋਂ ਉਹਨਾਂ ਹਾਲਾਤਾਂ ਵੱਲ ਦੇਖਦੇ ਆ ਆਪਣੇ ਆਪ ਤੇ ਵੀ ਮਹਿਸੂਸ ਹੁੰਦਾ ਕਿ ਇਹ ਜ਼ਿੰਦਗੀ ਦੀ ਕਿਹੜੀ ਕਹਾਣੀ ਸੀ ਤੇ ਉਹ ਕਹਾਣੀ ਅੱਜ ਵੀ ਚੱਲ ਰਹੀ ਹੈ ਸਾਡੇ ਬੰਦੀ ਸਿੰਘ ਚਾਹੇ ਮਸਲੇ ਪੰਥ ਦੇ ਪੰਜਾਬ ਦੇ ਹੋਰ ਵੀ ਨੇ ਪਰ ਸਭ ਤੋਂ ਗੰਭੀਰ ਮਸਲਾ ਜਿਹੜੇ 30 30 34 34 ਸਾਲਾਂ ਤੋਂ ਜੇਲਾ 'ਚ ਬੈਠੇ ਨੇ ਤੇ 29 ਸਾਲ ਤੋਂ ਫਾਂਸੀ ਦੀ ਤਖਤ ਤੇ ਅੱਜ ਵੀ ਸਿੱਖ ਖੜੋਤਾ ਆ ਤੇ ਸਾਨੂੰ ਹਾਕਮ ਜਿਹੜੇ ਨੇ ਸੁਣ ਦੀ ਥਾਂ ਤੇ ਜਿਹੜਾ ਆ ਅਗਲੇ ਬੰਨੋਂ ਠਿੱਠ ਕਰਦੇ ਉਸ ਠਿੱਠ ਦਾ ਜਵਾਬ ਜਿਹੜਾ ਆ ਉਹ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਸ਼ਕਤੀ ਦੇ ਨਾਲ ਤੇ ਬਾਬਾ ਜਰਨੈਲ ਸਿੰਘ ਤੇ ਹੋਰ ਸ਼ਹੀਦਾਂ ਦੀ आशीर्वाद ਦੇ ਨਾਲ ਜਿਹੜਾ ਉਹਨਾਂ ਕੋਲ ਹਮੇਸ਼ਾ ਪਿਆਰ ਲੈਂਦੇ ਰਹੇ ਸੀ ਉਹਦੇ ਸਦਕਾ ਜਿਹੜਾ ਆ ਉਹਨਾਂ ਦੀ ਬੋਲਤੀ ਬੰਦ ਕਰਾਂਗੇ ਤੇ ਜਿਹੜੇ ਮਸਲੇ ਨੇ ਉਹ ਹੱਲ ਕਰਾਂਗੇ ਨਾਲ ਜਿਹੜੇ ਪੰਜਾਬ ਦੇ ਮਸਲੇ ਵੀ ਚਾ ਕਿਸਾਨੀ ਦੇ ਐ ਜਾਂ ਜਿਹੜੀਆਂ ਹੋਰ ਦਿੱਕਤਾਂ ਨੇ ਜਾਂ ਪੰਜਾਬ ਦੇ ਵੱਖ-ਵੱਖ ਵਰਗਾਂ ਦੇ ਨੇ ਔਰ ਜਿਹੜਾ ਪਾਕਿਸਤਾਨ ਦੇ ਨਾਲ ਸਾਡਾ ਸਰਹੱਦ ਤੇ ਵਪਾਰ ਚੱਲਦਾ ਸੀ ਜਿੱਥੋਂ ਮੱਧ ਏਸ਼ੀਆ ਨੂੰ ਅਰਬ ਕੰਟਰੀਜ਼ ਨੂੰ ਵਗਾ ਬੋਡਰਾਂ ਜਾਂਦਾ ਸੀ ਉਹ ਬੰਦ ਕਰ ਦਿੱਤਾ ਗਿਆ ਸ਼ਰਾਰਤ ਦੇ ਤਹਿਤ ਕਿ ਪੰਜਾਬ ਤਰੱਕੀ ਨਾ ਕਰ ਜੇ ਤੇ ਗੁਜਰਾਤ ਬੰਦਰਗਾਹ ਨਹੀਂ ਸਭ ਕੁਝ ਬਣਾ ਦਿੱਤਾ ਗਿਆ ਉਸ ਮਸਲੇ ਨੂੰ ਠਾ ਕੇ ਜਾਂ ਉਸ ਮਸਲੇ ਨੂੰ ਠਾਉਣਾ ਤੇ ਹੱਲ ਕਰਾਉਣਾ ਤੇ ਲਾਗੂ ਕਰਾਉਣਾ ਮੇਰੀ ਪ੍ਰਾਇੋਰਟੀ ਹੋਊਗੀ ਬਰਤੋਪਾ ਸਾਹਿਬ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਰਾਤ ਦੀ ਜੀ ਚ ਦੱਸਿਆ ਜਾ ਰਿਹਾ ਕਿ ਵਿਸ਼ਵਸਥਾ ਨੂੰ ਬਰਤੋਪਾ ਦਾ ਐਕਸੀਡੈਂਟ ਹੋ ਗਿਆ ਕੀ ਸਪਸ਼ਟੀਕਰਨ ਦੋਗੇ ਹੁਣ ਇਹਦੇ ਬਾਰੇ ਕੀ ਕਹਾਂਗੇ ਬਾਦ ਗੁਰੂ ਦੇ ਚਰਨਾਂ ਚ ਜੜੋਤਾ ਹੁਣ ਯਾਰ ਜਿਹੜਾ ਵੀ ਕੋਈ ਇਲੈਕਸ਼ਨ ਲੜਨਾ ਚਾਹੁੰਦਾ ਆ ਲੜੇ ਜੰਮ ਜੰਮ ਕੇ ਲੜੇ ਕਿਸੇ ਨੂੰ ਵੀ ਤਰਾਜ ਕੋਈ ਨਹੀਂ ਹਾਂਜੀ ਵੱਖ-ਵੱਖ ਪਾਰਟੀਆਂ ਦੇ ਨਮੇ ਦੇ ਖੜੋਤੇ ਨੇ ਅੱਧਾ ਕੋਈ ਰਹਿ ਗਿਆ ਉਹ ਵੀ ਆ ਜਾਊਗਾ ਭਾਈ ਅਮਿਤਪਾਲ ਸਿੰਘ ਜੀ ਖੜੋਤੇ ਨੇ ਪਰ ਇਹ ਕੁਛ ਜਿਹੜੇ ਛਰਾਰਤੀ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਮੀਡੀਆ ਟੀਮਾਂ ਨੇ ਆਈਟੀ ਟੀਮਾਂ ਨੇ टा निकलिया पे चलो मर्जी है दे के बारे मारी वो उम्र देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स, और WhatsApp चैनल पर